ਸੋ ਮੈਂ ਬੇਨਤੀ ਕਰਦਾ। ਮੈਂ
सर्वगुणगुं स्वस्तये आत्मसनि प्रजासनि पशुसनि ॐ स्वस्तये स्वस्ति न इन्द्रो वृद्धश्रवाः। अग्निर्देवता वातो देवता सूर्यो देवता शान्तिः वनस्पतयः शान्ति विश्वे देवाः शान्ति ब्रह्म शान्ति प्रजाभ्यो वयं नः पशुभ्यः सुशान्तिर्भवतु।
ਜੀ ਤੋਂ ਬੰਦ ਤੇ ਫਿਰ ਦੁਤੀਏ ਆਦਿ ਚਰ ਤੁਮ ਆਓ ਅੰਤਰਯਾਮੀ ਚਰਨੋਂ ਸੇ ਪੂਜਾ ਤੇਰੀ ਕਰ।
ਮਾਂ ਜੀ ਦਾ ਦੇਖੋ, ਵੱਡੀ ਗੱਲ ਇਹ ਆ ਜੋ ਜ਼ਿੰਮੇਵਾਰੀ nakodar, ਨਹੀਂ ਤੇ ਆਮ ਤੌਰ ਤੇ ਕੀ ਹੁੰਦਾ, ਮੈਂ ਖੁੱਲੇ ਦਿਲ ਕਿ ਇਹਨਾਂ ਨੇ ਉਹ ਕੰਮ ਕਰਕੇ ਦਿਖਾਤਾ ਕਿ ਜੋ ਅੱਜ ਤੋਂ ਪਹਿਲਾਂ ਮੈਨੂੰ ਲੱਗਦਾ। ਔਰ ਕਰਨ ਸ਼ਰਮਾ ਜੀ। ਨਹੀਂ, ਨਹੀਂ, ਬਸ ਆ ਦੇਖੋ, ਮੇਰੀ ਗੱਲ ਸੁਣੋ।
ਜੀਵਨ ਕਾ ਸੱਚਾ ਸੁਲਤਾਨ ਸੋ ਪ੍ਰਾਨੀ ਸ਼੍ਰੀ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ।
कैसे बीता है जीवन उस सीता का, मुझको बता दे चूड़ामणि। हे प्रभु, माता का संदेश है।
ਸ੍ਰੀ ਗੁਰੂ ਕਲਾ ਮੰਚ ਦੇ ਇਤਿਹਾਸ ਦੇ ਵਿੱਚ ਅੱਜ ਇੱਕ ਹੋਰ ਅਧਿਆਇ ਜੁੜਿਆ ਹੈ ਕਿ ਅੱਜ ਅਸੀਂ ਜਿਹੜੀ ਪਹਿਲ ਕੀਤੀ ਆ ਮੈਡਮ ਇੰਦਰਜੀਤ ਕੌਰ ਮਾਨ, ਹਲਕਾ ਐਮਐਲਏ nakodar ਤੋਂ ਆਉਣ ਤੇ ਡਾਇਰੈਕਟਰ ਸਾਹਿਬ ਨੇ ਸਾਡੀ ਸਾਰਿਆਂ ਦੀ ਇੱਕ ਰਾਏ ਸੀ ਕਿ ਜਿਸ ਤਰ੍ਹਾਂ nakodar ਨੂੰ ਸਾਨੂੰ ਇੱਕ ਮਹਿਲਾ ਐਮਐਲਏ ਦਾ ਸਾਥ ਮਿਲਿਆ, ਇਹਨਾਂ ਨੇ ਤਨਦੇਹੀ ਨਾਲ ਪੂਰੇ nakodar ਦੇ ਲਈ ਕੰਮ ਕੀਤਾ, ਪੂਰੇ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਇੰਨਾ ਹੀ ਸਾਥ ਮਿਲਦਾ ਰਹੇਗਾ, ਯੋਗਦਾਨ ਚੱਲਦਾ ਰਹੇਗਾ। ਤੇ ਅੱਜ ਅਸੀਂ ਇਹਦੇ ਸਦਕਾ ਹੀ ਰੱਖਿਆ ਸੀਗਾ ਕਿ ਜਿਹੜੀ ਨਾਰੀ ਸ਼ਕਤੀ ਨੂੰ ਹੀ ਅਸੀਂ ਉੱਪਰ ਸਾਰਿਆਂ ਨੂੰ ਲੈ ਕੇ ਆਉਣਾ ਹੈ। ਅੱਜ ਅਸੀਂ ਜੈਂਟਸ ਨੂੰ ਹੱਥ ਜੋੜੇ ਸੀ ਕਿ ਅੱਜ ਤੁਸੀਂ ਮਾਫੀ ਦਿਓ, ਬਾਕੀ ਤਾਂ ਸਾਰੇ ਨਵਰਾਤਰੇ ਤੁਸੀਂ ਹੀ ਆਰਤੀ ਕਰਦੇ ਹੋ, ਸਾਡੀਆਂ ਭੈਣਾਂ ਛੋਟੀਆਂ ਕਦੀ ਨਹੀਂ ਆ ਪਾਉਂਦੀਆਂ। ਬਾਕੀ ਸਾਡਾ ਪਤਾ ਕੀ ਪ੍ਰੋਬਲਮ ਹੁੰਦੀ ਆ, ਹੁਣ ਵੀ ਦੇਖੋ ਸਾਡੇ ਕੋਲ ਜਿੰਨੀ ਜਨਤਾ ਆ, ਨਵਰਾਤਰੇ ਤਾਂ ਪਰਮਾਤਮਾ ਨੇ 9 ਹੀ ਬਣਾਏ ਸੀ ਤੇ ਰਾਮਲੀਲਾ ਵੀ 9 ਦਿਨ ਹੀ ਕਰਦੇ ਆ, ਪਰ ਜਿਹੜੇ ਅਸੀਂ ਪ੍ਰਭੂ ਦੇ ਚਰਨਾਂ 'ਚ ਸੀਸ ਝੁਕਾਉਣ ਵਾਲੇ ਬੰਦੇ ਉਹ ਹਜ਼ਾਰਾਂ ਦੀ ਤਾਦਾਦ 'ਚ nakodar ਹੀ ਬੈਠੇ ਆ। ਸਾਨੂੰ ਐਡਜਸਟ ਕਰਨਾ ਪੈਂਦਾ ਉਹਨਾਂ ਸਾਰਿਆਂ ਨੂੰ 9 ਦਿਨਾਂ ਦੇ ਵਿੱਚ ਹੀ। ਇਸ ਕਰਕੇ ਸਾਨੂੰ ਕਈ ਵਾਰੀ ਕੋਤਾਹੀ ਹੋ ਜਾਂਦੀ ਆ, ਉਹਨਾਂ ਭੈਣਾਂ ਕੋਲੋਂ, ਭਰਾਵਾਂ ਕੋਲੋਂ ਮਾਫੀ ਮੰਗਦੇ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਲੋਕ ਸਾਨੂੰ ਨਹੀਂ, ਮੈਡਮ ਨੂੰ ਸੁਣਨਾ ਚਾਹੁੰਦੇ ਨੇ। ਮੈਡਮ ਨੂੰ ਬੇਨਤੀ ਕਰੂੰਗਾ, ਗੁਰੂ ਕਲਾ ਮੰਚ ਦਾ 35 ਅਸੀਂ ਰਾਮਲੀਲਾ ਕਰਨ ਜਾ ਰਹੇ ਹਾਂ ਰਾਤੀ ਦੀ, ਉਹਦੇ ਲਈ ਤੁਹਾਡਾ ਆਸ਼ੀਰਵਾਦ ਬੱਚਿਆਂ ਨੂੰ ਮਿਲੇ। ਜੈ ਸ਼੍ਰੀ ਰਾਮ।
ਅੱਜ ਸ਼੍ਰੀ ਗੁਰੂ ਕਲਾ ਮੰਚ ਪਹੁੰਚੇ ਹੋ ਜੀ ਰਾਮਲੀਲਾ ਰਾਤਰੀ ਦੇ, ਕੀ ਕਿੱਦਾਂ ਦਾ ਮਾਹੌਲ ਲੱਗਿਆ ਤੁਹਾਨੂੰ?
ਬਹੁਤ ਵਧੀਆ ਮਾਹੌਲ ਔਰ ਬਹੁਤ ਉਤਸ਼ਾਹ। ਇਸ ਸਮੇਂ ਦੇ ਵਿੱਚ ਵੀ ਜਿਹੜਾ ਜ਼ਮਾਨਾ ਬੜਾ ਤੇਜ਼ੀ ਦਾ ਚੱਲ ਰਿਹਾ, ਮੀਡੀਆ ਦਾ, ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਵੀ ਇੰਨੀ ਮੁਹੱਬਤ, ਇੰਨਾ ਪਿਆਰ, ਇੰਨਾ ਉਤਸ਼ਾਹ ਜਿਹੜਾ ਗੁਰੂ ਕਲਾ ਮੰਚ ਵੱਲੋਂ ਤਿਆਰ ਕੀਤੇ ਗਏ ਇਹਨਾਂ ਜਿਹੜੀਆਂ 9 ਨਰਾਤੇ, ਜਿਨ੍ਹਾਂ ਦੇ ਵਿੱਚ ਭਗਵਾਨ ਦੇ ਰਾਮ ਦੇ ਜੀਵਨ ਨੂੰ ਦਾ ਬਿਰਤਾਂਤ ਉਲੀਕਿਆ ਜਾਂਦਾ ਔਰ ਕੱਲ੍ਹ ਦੇ ਦੁਸਹਿਰੇ ਤੋਂ ਪਹਿਲਾਂ, ਰਾਵਣ ਦਹਨ ਤੋਂ ਪਹਿਲਾਂ ਭਗਵਾਨ ਜੀ ਦਾ ਪੂਰਾ ਜੀਵਨ, ਉਹਨਾਂ ਦੇ ਜੀਵਨ ਦੇ ਵਿੱਚ ਜੋ ਘਟਨਾਵਾਂ ਨੇ ਉਹ ਸਾਰੀਆਂ, ਮਾਤਾ ਸੀਤਾ ਜੀ ਦਾ ਬਿਰਤਾਂਤ ਜਿਹੜਾ ਸਾਰਾ ਸਿਰਜਿਆ ਜਾਂਦਾ।
ਬੜੇ ਧੰਨਵਾਦੀ ਆ ਸਾਡੇ ਪ੍ਰੈਸ ਵਾਲੇ ਵੀਰਾਂ ਦੇ, ਜਿਹੜੇ ਕਿ ਬੜੇ ਮਿਹਨਤ ਦੇ ਨਾਲ ਜਿਹੜੇ ਸਾਡੇ ਇਸ ਮੰਚਾਂ ਦੀ ਕਵਰੇਜ ਕਰਕੇ ਪ੍ਰਭੂ ਪ੍ਰੇਮੀਆਂ ਤੱਕ ਪਹੁੰਚਾਉਂਦੇ ਆ। ਸਾਡਾ ਵੀਰ ਸੁਰਜੀਤ ਜਗਜੀਤ ਜੀ, Ekta Lehar ਦੀ ਪੂਰੀ ਟੀਮ, ਸੰਜੂ ਪੁਰੀ ਜੀ ਵੀ ਉਹਨਾਂ ਦੀ ਪੂਰੀ ਟੀਮ ਔਰ ਸਾਰੇ ਸਾਡੇ ਪ੍ਰੈਸ ਦੇ ਸਾਥੀ, ਆਰਬੀ ਨਿਊਜ਼ ਤੋਂ ਸਾਡਾ ਮਨਦੀਪ ਲੱਕੀ ਭਾਟੀਆ ਔਰ ਹੋਰ ਵੀ ਸਾਡੇ ਜਿੰਨੇ ਵੀ ਪ੍ਰੈਸ ਦੇ ਸਾਥੀ ਆ, ਡਿਵੋਸ਼ਨਲ ਚੈਨਲ ਤੋਂ ਸਾਡਾ ਬੇਟਾ ਜੋ ਕਿ ਕਵਰੇਜ ਕਰ ਰਿਹਾ, ਔਰ ਜਿੰਨੇ ਵੀ ਸਾਡੇ ਪ੍ਰੈਸ ਦੇ ਸਾਥੀ ਆ, ਮੰਚ ਦੀ ਤਰਫ ਤੋਂ ਬੜਾ ਬੜਾ ਸਵਾਗਤ ਕਰਦੇ ਆ, ਧੰਨਵਾਦ ਕਰਦੇ ਆ, ਸਵਾਗਤ ਕਰਦੇ ਆ ਸਾਡੇ ਪ੍ਰਸ਼ਾਸਨ ਦੇ, ਸਾਡੇ ਪੁਲਿਸ ਵਾਲੇ ਵੀਰਾਂ ਦੇ,
ਲੋਕ ਬੜੀ ਮੁਹੱਬਤ ਦੇ ਨਾਲ, ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਆ। ਔਰ ਗੁਰੂ ਕਲਾ ਮੰਚ ਵੱਲੋਂ ਇਹ ਜਿਹੜੀ ਇੱਕ ਕਿਸਮ ਦੀ ਤਪੱਸਿਆ ਹੈ, ਇਹ ਜਿਹੜੀ ਪਿਛਲੇ 35 ਸਾਲ ਤੋਂ ਕੀਤੀ ਜਾ ਰਹੀ ਆ। ਇਸ ਯੁੱਗ ਦੇ ਵਿੱਚ ਵੀ ਜਿਹੜੇ ਬੱਚੇ ਆ ਉਹਨਾਂ ਦੇ ਵਿੱਚ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸ਼ਰਤ ਤੋਂ ਉਹ ਆਪਣੀ ਮਰਜ਼ੀ ਦੇ ਨਾਲ ਜਿਹੜੇ ਰੋਲ ਕਰਦੇ ਆ ਔਰ ਬੜੇ ਬਖੂਬੀ ਨਿਭਾਉਂਦੇ ਆ। ਬਹੁਤ ਵਧੀਆ ਔਰ ਪੂਰੀ ਸੁੱਚਮ ਰੱਖੀ ਜਾਂਦੀ ਹੈ। ਜਿੱਥੇ ਜਿਹੜੇ ਤਿਆਰ ਹੁੰਦੇ ਆ ਸਰੂਪ, ਉੱਥੇ ਸੁੱਚਮ ਰੱਖੀ ਜਾਂਦੀ ਆ, ਜਿੱਥੇ ਉਹਨਾਂ ਦਾ ਖਾਣਾ ਬਣਦਾ ਉੱਥੇ ਸੁੱਚਮ ਰੱਖੀ ਜਾਂਦੀ ਆ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਸਾਡੀ ਪੁਰਾਣੀ ਪਿਰਤ ਜਿਹੜੀ ਆ ਉਹਨੂੰ ਅੱਗੇ ਤੋਰਿਆ ਜਾਂਦਾ ਔਰ ਭਗਵਾਨ ਰਾਮ ਜੀ ਹਮੇਸ਼ਾ ਕਿਰਪਾ ਕਰਨ ਇਹਨਾਂ ਦੇ ਉੱਤੇ। ਔਰ ਅੱਜ ਇੱਕ ਜਿਹੜੀ ਵੱਖਰੀ ਇਹਨਾਂ ਨੇ ਪਿਰਤ ਪਾਈ ਹੈ ਕਿ ਜਿਹੜੀ ਪੂਜਾ ਆ, ਜਿਹੜੀ ਆਰਤੀ ਆ ਭਗਵਾਨ ਰਾਮ ਦੀ, ਉਹ ਸਾਰੀਆਂ ਔਰਤਾਂ ਨੂੰ ਇਕੱਠੇ ਕਰਕੇ ਉਹਨਾਂ ਕੋਲੋਂ ਕਰਵਾਈ ਜਾਂਦੀ ਆ, ਜਿਹਦੇ ਵਿੱਚ ਮੈਂ ਵੀ ਆਉਂਦੀ ਹਾਂ ਕਿ ਵੀ ਮੇਰੇ ਨਾਲ ਸਾਰੀਆਂ ਔਰਤਾਂ ਜਿਹੜੀਆਂ ਉਹ ਭਗਵਾਨ ਸ਼੍ਰੀ ਰਾਮ ਜੀ ਦੀ ਤੇ ਸੀਤਾ ਜੀ ਦੀ ਪੂਜਾ ਕਰਦੀਆਂ। ਇਹ ਵੀ ਇੱਕ ਨਿਵੇਕਲੀ ਗੱਲ ਆ ਕਿ ਵੀ ਇਹ ਔਰਤਾਂ ਨੂੰ ਕਿੰਨਾ ਸਤਿਕਾਰ ਦਿੱਤਾ ਜਾਂਦਾ ਹੈ ਇਸ ਕਲਾ ਮੰਚ ਵੱਲੋਂ। ਔਰ ਮੈਂ ਭਗਵਾਨ ਰਾਮ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਹਮੇਸ਼ਾ ਗੁਰੂ ਕਲਾ ਮੰਚ ਜਿਹੜਾ ਚੜ੍ਹਦੀਆਂ ਕਲਾ ਦੇ ਵਿੱਚ ਰਹੇ ਔਰ ਇਸੇ ਤਰ੍ਹਾਂ ਹੀ ਆਪਣੇ ਧਰਮ ਦੀ, ਪ੍ਰਭੂ ਰਾਮ ਜੀ ਦੀ ਸੇਵਾ ਦੇ ਵਿੱਚ ਲੱਗੇ ਰਹਿਣ।
ਕੱਲ੍ਹ ਦੁਸਹਿਰਾ ਦਾ ਸ਼ੁਭ ਅਵਸਰ ਵੀ ਹੈ ਜੀ, ਉਹਦੇ ਸੰਬੰਧ ਦੇ ਵਿੱਚ ਕੀ?
ਬਿਲਕੁਲ ਜੀ, ਕੱਲ੍ਹ ਬੁਰਾਈ ਦੇ ਉੱਤੇ ਜਿਹੜੀ ਆ ਸੱਚਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਜਿਹੜਾ ਮਨਾਇਆ ਜਾਂਦਾ। ਅਸੀਂ ਸਾਰੇ ਰਲ ਮਿਲ ਕੇ, ਸਾਰੇ ਧਰਮ, ਸਾਰੇ ਜਾਤ, ਸਾਰੇ ਜਣੇ ਅਸੀਂ ਰਲ ਮਿਲ ਕੇ ਦੁਸਹਿਰਾ ਮਨਾਉਂਦੇ ਹਾਂ। ਅਸੀਂ ਦੁਸਹਿਰੇ ਦੇ ਵਿੱਚ ਵੀ ਇਸੇ ਤਰ੍ਹਾਂ ਹੁੰਮ ਹੁਮਾ ਕੇ ਸਾਰੇ ਪਹੁੰਚਾਂਗੇ ਔਰ ਸਾਰੀ ਦੁਨੀਆ ਪਹੁੰਚਦੀ ਹੈ। ਨਕੋਦਰ ਦਾ ਦੁਸਹਿਰਾ ਵੀ ਬੜਾ ਦੇਖਣਯੋਗ ਹੁੰਦਾ ਔਰ ਬਦੀ ਦੇ ਉੱਪਰ ਨੇਕੀ ਦੀ ਜਿੱਤ ਦੇਖਣ ਦਾ ਆਪਣਾ ਇੱਕ ਜਜ਼ਬਾ ਹੁੰਦਾ, ਇੱਕ ਜਜ਼ਬਾਤ ਹੁੰਦੇ ਆ, ਜਿਹਨੂੰ ਦੇਖ ਕੇ ਭਗਵਾਨ ਜੀ ਰਾਮ ਜੀ ਦੇ ਜੀਵਨ ਦੀ ਵੀ ਯਾਦ ਆਉਂਦੀ ਆ ਔਰ ਕਿਵੇਂ ਕੋਈ ਕਿੰਨਾ ਹੀ ਤਾਕਤਵਰ ਇਨਸਾਨ ਹੋਵੇ, ਜੇ ਉਹ ਬੁਰਾ ਆ ਤਾਂ ਉਹਦਾ ਖਾਤਮਾ ਜਿਹੜਾ ਉਹ ਤੈਅ ਆ। ਇਹ ਵੀ ਇੱਕ ਸਾਡੀਆਂ ਅੱਖਾਂ ਦੇ ਸਾਹਮਣੇ ਦੇਖਣ ਵਾਲਾ ਜਿਹੜਾ ਇਹ ਨਜ਼ਾਰਾ, ਇਹ ਹਰ ਇੱਕ ਬੱਚੇ ਬੱਚੇ ਤੱਕ ਪਹੁੰਚਦੀ ਇਹ ਗੱਲ ਜਿਹੜੀ ਆ, ਇਹ ਭਗਵਾਨ ਰਾਮ ਜੀ ਦਾ ਇਸ ਰਹਿੰਦੀ ਦੁਨੀਆ ਤੱਕ ਇਹ ਚੱਲਣ ਵਾਲਾ ਇਹ ਵਰਤਾਂਤ ਜਿਹੜਾ ਆ, ਉਹ ਹਮੇਸ਼ਾ ਸਾਡੇ ਨਾਲ ਰਹੇਗਾ ਜੀ।
ਇੱਕ ਆਖਰੀ ਸਵਾਲ ਹੈ ਜੀ, ਜਿਹੜੇ ਗੁਰੂ ਕਲਾ ਮੰਚ ਦੇ ਵਿੱਚ ਜਿੰਨੇ ਵੀ ਬੱਚੇ ਆ, ਸਾਰੇ ਕੋਈ ਦੁਕਾਨਦਾਰ ਆ, ਕੰਮਕਾਰ ਵਾਲੇ ਬੱਚੇ ਆ, ਕਈਆਂ ਮਹੀਨਿਆਂ ਤੋਂ ਰਿਹਰਸਲ ਕਰਕੇ ਤੇ ਫਿਰ ਸਟੇਜ ਤੇ ਆਉਂਦੇ ਆ।
ਬਿਲਕੁਲ, ਇਹ ਭਾਵਨਾ ਆ, ਇਹ ਸ਼ਰਧਾ ਆ, ਇਹ ਸਤਿਕਾਰ, ਪਿਆਰ, ਆਪਣੇ ਇਸ਼ਟ ਦੇ ਨਾਲ ਮੁਹੱਬਤ ਆ, ਜਿਹੜੀ ਉਹਨਾਂ ਨੂੰ ਇਹ ਸਭ ਕੁਝ ਕਰਨ ਵਾਸਤੇ ਪ੍ਰੇਰਦੀ ਆ ਔਰ ਉਹਨਾਂ ਦੇ ਉੱਤੇ ਭਗਵਾਨ ਜੀ ਦੀ ਕਿਰਪਾ ਵੀ ਖਾਸ ਰਹੇਗੀ।
ਜੀ, ਧੰਨਵਾਦ।
ਧੰਨਵਾਦ ਜੀ।